ਆਪਾਂ ਇਨਸ਼ੋਰ ਕਰਾਂਗੇ ਕਿ ਬਿਲਕੁਲ ਫ੍ਰੀਅਰ ਸਮੂਥ ਪੋਲ ਹੋਵੇ ਜ਼ਿਲ੍ਹੇ ਦੇ ਬਾਕੀ ਜਿਹੜੇ ਆਪਣੇ ਏਰੀਆ ਸੇ ਉੱਥੇ ਵੀ ਬਿਲਕੁਲ ਸਮੂਥ ਪੋਲਿੰਗ ਚੱਲ ਰਹੀ ਹੈ ਕੋਈ ਕਿਸੇ ਤਰੀਕੇ ਦੀ ਕੋਈ ਵਿਵਾਦੀ ਘਟਨਾ ਦੀ ਕੋਈ ਵੀ ਸੂਚਨਾ ਨਹੀਂ ਹੈ ਬਿਲਕੁਲ ਪੀਸਫੁਲ ਬਿਲਕੁਲ ਲਾਇਨ ਆਰਡਰ ਨੂੰ ਮੇਨਟੇਨ ਕਰਦੇ ਹੋਏ ਆਪਾਂ ਜ਼ਿਲ੍ਹੇ ਵਿੱਚ ਇਲੈਕਸ਼ਨ ਕਰਾ ਰਹੇ ਹਾਂ ਜੇ ਤੁਸੀਂ ਜੇ ਦੇਖੋਗੇ ਤਾਂ ਇਸ ਵਾਰਡ ਦੇ ਵਿੱਚ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਜਿਹੜੀਆਂ ਉਹ ਕਟੀਆਂ ਹੋਈਆਂ ਉਹਨਾਂ ਕੋਲੇ ਕਾਰਡ ਵੀ ਹੈ ਸਭ ਕੁਝ ਹੈ لیکن ਜਦੋਂ ਉਹ ਅੰਦਰ ووٹ ਪਾਉਣ ਜਾਂਦੇ ਨੇ ਤਾਂ ਕਹਿੰਦੇ ਨੇ ਤੁਹਾਡੀ ਵੋਟ ਕੱਟੀ ਹੋਈ ਹੈ ਇਹ ਕੱਟੀ ਹੋਈ ਨਹੀਂ ਹੁੰਦੀ ਕਿਉਂਕਿ ਜਿਹੜੀ ਉਹ ਵੋਟ ਦੇਖਦੇ ਆ ਉਹ دیکھتے ہیں ਜਿਹੜਾ ਉਹਨਾਂ ਦਾ ਵਿਧਾਨ ਸਭਾ یا ਲੋਕ ਸਭਾ ਦਾ ਇਲیکشن ہے ਉਹਦੀ ਵੋਟਰ ਸੂਚੀ ਜਿਹੜੀ ਮਿਨਿਸਪਲ ਇਲیکشن ਦੀ ਵੋਟਰ ਸੂਚੀ ਹੁੰਦੀ ਹੈ ਇਹ ਵੱਖਰੀ ਹੁੰਦੀ ਹੈ ਤੇ ਇਹਦਾ ਇੱਕ ਅਲੱਗ ਵੱਖਰਾ ਇੱਕ ਡੇਟ ਜਿਹੜਾ ਹੈਗਾ ਉਹ ਫਿਕਸ ਕੀਤਾ ਜਾਂਦਾ ਹੈ ਜਦੋਂ ਉਹ ਆਪਾਂ ਨੋਟੀਫਾਈ ਕਰਦੇ ਆ ਉਸ ਤੋਂ ਬਾਅਦ ਬੰਦੇ ਨੇ ਜਿਹਦਾ ਵੋਟ ਨਹੀਂ ਹੁੰਦਾ ਉਹਨੇ ਆਪਣਾ ਫਰੈਸ਼ ਫਾਰਮ ਜਮ੍ਹਾਂ ਕਰਾਉਣਾ ਹੁੰਦਾ ਹੈ ਤੇ ਕਈ ਸਾਰੇ ਲੋਕ ਆਪਣਾ ਵਿਧਾਨ ਸਭਾ ਦਾ ਫਾਰਮ ਵਿੱਚ ਤਾਂ ਦੇਖ ਲੈਂਦੇ ਆ ਕਿ ਉੱਥੇ ਵੋਟ ਹੈ ਉਹਨਾਂ ਦਾ ਮ्युनਿਸਪਲ ਇਲੈਕਸ਼ਨਸ ਵਿੱਚ ਆਪਣਾ ਵੋਟ ਨਹੀਂ ਬਣਾਉਂਦੇ ਤੇ ਇਹਦੇ ਵਿੱਚ ਜਿਹੜੀ ਹੈ ਕਿ ਆ ਅਫੀਸਰਸ ਦੀ ਕੋਈ ਗਲਤੀ ਨਹੀਂ ਉਹ ਵਿਅਕਤੀ ਨੇ ਖੁਦ ਆਪਣਾ ਵੋਟ ਦੇਖਣਾ ਹੁੰਦਾ ਆਪਾਂ ਅਖਬਾਰਾਂ ਵਿੱਚ ਵੀ ਕੱਢਦੇ ਆ ਤੁਹਾਡੇ ਰਾਂਝੀ ਵੀ ਬਾਰ-ਬਾਰ ਜਿਹੜਾ ਹੈਗਾ ਇਨਫੋਰਮ ਵੀ ਕਰਦੇ ਆ ਇਨਸਾਈਟ ਜਿਹੜਾ ਇਸ ਵਾਰੀ ਆ ਲਾਸਟ ਡੇ ਨਾਮਿਨੇਸ਼ਨ ਹੁੰਦਾ ਹੈ ਉਸ ਤੋਂ ਪਹਿਲੇ 7 ਦਿਨ ਤੱਕ ਆਪਾਂ ਕਦੇ ਵੀ ਫਾਰਮ ਦੇ ਸਕਦੇ ਆ ਤੇ ਉਸ ਤੋਂ ਪਹਿਲਾਂ ਵੀ ਆਪਾਂ ਅਖਬਾਰ ਵਿੱਚ ਵੀ ਕਰਾਇਆ ਸੀਗਾ ਕਿ ਹੁਣ ਮਿਨਿਸਪਲ ਇਲੈਕਸ਼ਨਸ ਹੋਣੀਆਂ ਨੇ ਜੇ ਕਿਸੇ ਦਾ ਵੋਟ ਨਹੀਂ ਪੜਿਆ ਆਪਣਾ ਡਰਾਫਟ ਵਿੱਚ ਲੱਭ ਲੋ ਜੇ ਨਾਂ ਨਹੀਂ ਹੈ ਤੁਹਾਡਾ ਤਾਂ ਤੁਸੀਂ ਆਪਣੇ ਫਾਰਮ ਭਰ ਦਿਓ ਤੇ ਉਹ ਉਹਦੇ ਵਿੱਚ ਜਿਹੜੀ ਹੈ ਕਿ ਆਪਣੀ ਕਮਜ਼ੋਰੀ ਰਹਿ ਜਾਂਦੀ ਹੈ ਵਿਅਕਤੀ ਦੀ ਦੋਨਾਂ ਦੀ ਜਿਹੜੀ ਸੂਚੀ ਹੈ ਉਹ ਬਿਲਕੁਲ ਵੱਖਰੀ ਹੁੰਦੀ ਹੈ ਜਿਸ ਦਾ ਉਸ ਜिले ਜिले ਜਿਲੇ ਬਾਹਰ ਦੇ ਨੇ ਆਊਟਸਾਈਡ ਦੇ ਜਿਹੜੇ ਨੇ ਬਹੁਤ ਜ਼ਿਆਦੇ ਨੇ ਇਸ ਏਰੀਆ ਦੇ ਵਿੱਚ ਖੜੇ ਚਾਹੇ ਉਹ ਪਿੰਡਾਂ ਚੋਂ ਆਏ ਹੋਏ ਨੇ ਜਾਂ ਉਹ ਕਿ ਤੋਂ ਵੀ ਸੇ ਹੋਰ ਵਾਰ ਦੇਖ ਜਿਹੜਾ ਇਹ ਦੇਖੋ ਇੱਕ ਤਾਂ ਇਹ ਹੈ ਕਿ ਇਹ ਸ਼ਹਿਰ ਦਾ ਏਰੀਆ ਹੈ ਸ਼ਹਿਰ ਵਿੱਚੋਂ ਲੋਕ ਜਿਹੜੇ ਆ ਕਿ ਸਰਕਾਂ ਵਿੱਚੋਂ ਲੰਘਦੇ ਰਹਿੰਦੇ ਆ ਤਾਂ ਆਪਾਂ ਹਰ ਕਿਸ ਨੂੰ ਰੋਕ ਵੀ ਨਹੀਂ ਸਕਦੇ ਲਗਾ ਮੈਂ ਐਸਐਸਪੀ ਮੈਡਮ ਨੂੰ ਕੀ ਤੇ ਐਸਪੀ ਸਾਹਿਬ ਨੂੰ ਵੀ ਕਿਹਾ ਹੈਗਾ ਕਿ ਬੂਦੇ आले ਵਾਲੇ